ਬਾਰੂ ਆਇਆ ਪਾਣੀ ਵੇਖ ਕੇ ਪਤਾ ਨਹੀਂ ਆਇਆ ਤੇ ਬਾਰਵੇਲੀ ਦਾ ਗੁਆ ਮਾਰ ਕੇ ਆਇਆ ਮੈਂ ਬਾਥਰੂਮ ਚ ਮੈਂ ਤੋਂ ਨਿਕਲ ਕੇ ਬਾਹਰ ਬੰਜੇ ਤੇ ਬੈ ਗਈ ਆ ਮੈਂ ਇੱਥੇ ਬਾ ਇਹਨੇ ਕੁੰਡਾ ਬਾਰਤਾ ਘਰ ਆਲਾ ਕਿ ਹੁੰਡਾ ਮਾਰਿਆ ਬਾਥਰੂਮ ਚ ਹੀ ਤੇ ਮੈਂ ਇਹ ਬੋਲਣ ਲੱਗਾ ਬੋਲਿਆ ਮੈਨੂੰ ਕੀ ਹੁੰਦਾ ਬੋਲਦਾ ਕਿਉਂ ਆ ਅੰਦਰ ਬਾਥਰੂਮ ਹੀ ਪੈਕੂਰ ਤੋਂ ਲਿਆ ਜਾਂਦੇ ਬਾਹਰੋਂ ਆ ਕੇ ਅੰਦਰ ਮੇਰਾ ਪਤਾ ਨਹੀਂ ਕੀ ਹੁੰਦਾ ਮੇਰਾ ਜੀਜੇ ਨੂੰ ਹੋਰ ਤਰ੍ਹਾਂ ਹੋਈ ਜਾਂਦੀ ਆ ਮੈਂ ਕਾਲੀ ਤੇ ਨਹੀਂ ਬੈਂਦੀ ਮੈਂ ਕੀ ਹੁੰਦਾ ਵਾ ਮੈਂ ਚੱਲ ਕੋਈ ਨਹੀਂ ਮੈਂ ਮੈਨੂੰ ਚੋਕੇ ਲੈ ਜਾ ਤੇ ਤਰਾ ਦੁੱਧ ਦਾ ਪਿਆ ਘੋਟ ਮੇਰੇ ਤੋਂ ਤੇ ਬੜਾ ਜਾਣੀ ਜਾਂਦਾ ਉਹਨੂੰ ਮੇਰੇ ਵਾਕ ਨਾਲ ਦੋ ਲੀੜੇ ਵੀ ਨਹੀਂ ਚੁਪਟਣ ਜੋਗੀ ਰਹੇਗੀ ਉਥੋਂ ਆਇਆ ਵਾ ਤੇ ਮੈਨੂੰ ਚੋਕੇ ਇੱਥੇ ਬਾਹਰਤਾ ਮੁੜ ਕੇ ਉਹ ਅੰਦਰ ਚਲੇ ਜਾਵਾ ਤੇ ਪਰਦਾ ਬੰਨਣ ਡਿਆ ਮੈਨੂੰ ਤੇ ਲੱਗੀ ਆਦਾ ਪਾਣੀ ਪੀਦਾ ਤੇ ਮੈਂ ਪਾਣੀ ਪੀਣ ਚੱਲੇ ਗਈ ਆ ਤੇ ਕੇਸ ਕੀ ਮੈਂ ਹਲੇ ਕੇਸੀ ਦਾ ਤੋਂ ਬੰਨਣ ਡਿਆ ਆ ਆਂ ਤਾਂ ਨਹੀਂ ਇਹ ਮੇਰੀ ਕੇਸ ਕੀ ਸਹੀ ਵੀ ਖੁੱਲ ਗਈ ਆ ਮੈਂ ਬਾਹਰ ਲਵਾ ਮੈਂ ਚਾਲਾਛ ਖੁੱਲਲੀ ਆ ਕੇ ਬਾਹਰ ਲੂਗਾ ਇਹ ਕੇਸ ਕੀ ਬੰਨਣਾ ਲਾ ਪਿਆ ਵਾ ਬੰਨ ਕੇ ਦਾ ਤੇ ਇਹਨੇ ਲੋਈ ਦੀ ਲੋਈ ਦੀ ਬੁੱਕੜਾ ਨਹੀਂ ਪਾਣੀ ਵੇਖਣ ਜਾਣਾ ਨਾ ਫੇਰ ਇਹ ਅੰਦਰ ਨੂੰ ਆ ਗਿਆ ਵਾ ਮੈਂ ਅਜੇ ਇੱਥੇ ਗੂਏ ਚ ਹੀ ਆਈ ਹਾਂ ਉਹਨੇ ਉਠਾ ਹੋ ਗਿਆ ਗੂਏ ਦੇ ਵਿੱਚ ਮੈਂ ਹਾਂ ਹੈ ਦੇ ਕੀ ਕਿਤੇ ਉਧਾਂ ਚੱਲ ਇੱਕ ਇੱਕ ਫਾਇਰ ਹੋਇਆ ਜੀ ਪਤਾ ਨਹੀਂ ਪਤਾ ਖੜਕਾਈ ਹੋਇਆ ਮੈਨੂੰ ਦੇ ਮੈਨੂੰ ਕੋਈ ਹੋਰ ਤਾਂ ਨਹੀਂ ਘਰ ਵਿੱਚ ਮਾਤਾ ਜੀ ਮੌਜੂਦ ਕੋਈ ਹੋਰ ਨਹੀਂ ਕੋਈ ਨਹੀਂ ਹੋਰ ਮੇਰਾ ਨਾਮ ਅਵਤਾਰ ਸਿੰਘ ਆ ਜੀ ਇਹ ਵੱਡੇ ਬ੍ਰਦਰ ਮੇਰੇ ਬਲਕਾਰ ਸਿੰਘ ਆ ਅੱਛਾ ਜੀ ਤੇ ਪਤਾ ਨਹੀਂ ਰਫਲ ਲੈ ਕੇ ਨਾਲ ਉਹ ਸੌਂਦੇ ਰੋ ਜੀ ਅੱਛਾ ਜੀ ਤੇ ਪਤਾ ਨਹੀਂ ਚਾਨਕ ਚੱਲ ਗਈ ਕੀ ਗੱਲ ਬਣੀ ਅਸੀਂ ਤੇ ਬਾਅਦ ਚਾਏ ਆ ਸਾਡਾ ਘਰ ਦੂਰ ਐਥੋਂ ਵੀ ਕਰਮਾ ਤੇ ਆ ਬਾਹਰਲਾ ਗੇਟ ਵੱਜਾ ਇਹ ਇਹ ਛੋਟੇ ਭਰਾ ਦੀ ਉਧਰ ਘਰ ਆਉਂਦਾ ਤੁਸੀਂ ਛੱਡਦੇ ਉਹ ਗੱਡੀ ਦਾ ਕੰਦ ਟੱਪ ਕੇ ਆ ਕੇ ਗੇਟ ਅੰਦਰੋਂ ਖੋਲਿਆ ਤੇ ਸਾਡੇ ਆਉਂਦਿਆਂ ਨੂੰ ਤੇ ਸਾਰਾ ਖੂਨ ਖਿਲਰ ਰਿਆ ਪਿਆ ਇੱਕ ਸਾਹ ਖਤਮ ਹੋਇਆ ਪਿਆ ਸਰੀਰ ਠੰਡਾ ਹੋਇਆ ਪਿਆ ਬਿਲਕੁਲ ਹਾਂ ਜੀ ਘਰ ਦੇ ਵਿੱਚ ਕੌਣ-ਕੌਣ ਮੌਜੂਦ ਸੀ ਇਹ ਦੋਨੇ ਜੀ ਰਹਿੰਦੇ ਸੀ ਪ੍ਰਕਾਰ ਸਿੰਘ ਤੇ ਚੰਦਰਪਾਲ ਗੌਰ ਗੱਡੀ ਵਿਆਹੀ ਆ ਲੜਕੇ ਦੋਨੇ ਬਾਹਰ ਆ ਇੱਕ ਡਬਈ ਦੇ ਵਿੱਚ ਇੱਕ ਪੁਰਤਕਾਲ ਆ ਕੋਈ ਹੋਰ ਕਿਸੇ ਕਿਸਮ ਦਾ ਸ਼ੱਕ ਹੋਇਆ ਨਾ ਜੀ ਕੋਈ ਕਿਸੇ ਦਾ ਕੋਈ ਸ਼ੱਕ ਨਹੀਂ ਸਾਨੂੰ ਜੀ ਹਾਂ ਜੀ ਅਚਾਨਕ ਹੀ ਗੋੜੀ ਅਚਾਨਕ ਤੇ ਪੈਰ ਪੂਰ ਫਿਸਲ ਗਿਆ ਜੀ ਚੱਲ ਗਈ ਆ ਹਾਂ ਜੀ ਇਹ ਸ਼ੁਭਾਂਤੀ ਹੋਸੀਆ ਪਰਮ ਹਮਰਾ ਇਸ ਚੱਕ ਪੱਤੀ ਬਾਹੂ ਆਦਰਪਿੰਡ ਆ ਤੇ ਬਲਕਰ ਸਿੰਘ ਕੋਈ 60 ਸਾਲ ਦੀ ਉਮਰ ਹੋ ਗਈ ਦੀ ਇਹਦੇ ਇੱਕ ਅਚਾਨਕ ਦਿਨਾਲੀ ਜਿਹੜੀ ਰੈਫਲਿਆ ਲਾਇਸੈਂਸੀ ਉਹਦੇ ਕੋਲ ਹੀ ਲੱਗਣਾ ਅੱਜ ਇੱਥੇ ਮੁੱਕਦੇ ਪਹੁੰਚੇ ਉਹਨਾਂ ਦੀ ਮੌਤ ਹੋ ਗਈ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਸੀ ਹਰ ਦੇਖ ਰਿਹਾ ਹਰ ਪਹਿਲੇ ਤੋਂ ਜਾਂਚ ਕਰ ਰਹੇ ਆ ਫਿਲਹਾਲ ਇਹਦੇ ਕੋਈ ਆਪਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ੱਕ ਨਹੀਂ ਕਿਸੇ ਤੇ ਲੱਗਦੀ ਇਹ ਦੋ ਮੀਆਂ ਵੀ ਵੀ ਕਰ ਰਹੇ ਨੇ ਸੀ ਤੇ ਉਹਦੀ ਮਿਸਜ ਬਿਮਾਰ ਆ ਇਹ ਉਹਦੀ ਦੇਖਭਾਲ ਕਰਦਾ ਸੀ ਬੱਚੇ ਬਾਹਰ ਬੱਚੇ ਇਹਨਾਂ ਦੇ ਵਿਦੇਸ਼ ਵਿੱਚ ਇਹਨਾਂ ਅਸੀਂ ਵੇਖ ਰਹੇ ਜੀ ਮੌਕੇ ਤੇ ਤਰੀਖ ਕਰ ਰਹੇ ਹਾਂ ਕੋਈ ਹੋਰ ਐਂਟਰੀ ਕੋਈ ਦਿਖੀ ਹੋਵੇ ਘਰ ਦੇ ਵਿੱਚ ਇਹ ਨਹੀਂ ਕੋਈ ਐਂਟਰੀ ਨਹੀਂ ਜੀ ਬਿਲਕੁਲ ਕੋਈ ਐਂਟਰੀ ਨਹੀਂ ਦਰਵਾਜ਼ੇ ਦੇ ਬ੍ਰਦਰ ਦੇ ਬੱਚਿਆਂ ਨੇ ਗਵਾਣ ਆ ਕੇ ਖੋਲਿਆ ਹੋਰ ਕੋਈ ਐਂਟਰੀ ਨਹੀਂ ਕਿਸੇ ਤੇ